ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਹਾਂ, ਥੋੜੇ ਥੋੜੇ ਡਰੇ ਵੀ ਹੋਏ ਹਾਂ। ਸਾਡੀ 1.5-2 ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ। ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ 1.5-2 ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰੇ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ। ਫਿਲਮ ਦੇ ਬਾਰੇ ਜੋ ਵੀ ਤੁਹਾਡੇ ਨਾਲ ਗੱਲਬਾਤ ਕਰਨੀ, ਜੋ ਵੀ ਤੁਹਾਡੇ ਸਵਾਲ ਹੋਣਗੇ, ਜਵਾਬ ਹੋਣਗੇ, ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਸਾਰੀਆਂ ਗੱਲਾਂ ਇਸੇ ਸਟੇਜ ਦੇ ਉੱਪਰ ਫਿਲਮ ਦੇਖਣ ਤੋਂ ਬਾਅਦ ਕਰਾਂਗੇ ਆਪਾਂ। ਤੇ ਹੁਣ ਇਜਾਜ਼ਤ, ਮਿਲਦੇ ਹਾਂ ਫਿਲਮ ਦੇਖਣ ਤੋਂ ਬਾਅਦ ਸਾਰੇ ਜਾਣੇ। So thank you very much.
Thank you ਜੀ।
ਆਜੋ ਜੀ, ਰਿਜ਼ਲਟ ਦੇਖਦੇ ਹਾਂ ਕਿਵੇਂ ਨਿਕਲਦਾ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਵੀ ਹਾਂ, ਥੋੜੇ ਥੋੜੇ ਡਰੇ ਵੀ ਹੋਏ ਹਾਂ। ਉਮੀਦ ਹੈ ਕਿ ਅਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ ਤੇ ਤੁਹਾਨੂੰ ਫਿਲਮ ਬਹੁਤ ਪਸੰਦ ਆਏਗੀ। Thank you very much. God bless.
Thank you ਜੀ, thank you.
Thank you ਜੀ।
ਚਲੋ।